ਤਾਂ ਜੋ ਇਲਾਕੇ ਦੇ ਵਿੱਚ ਇੱਕ ਖਬਰ ਫੈਲੀ ਸੀ ਕਿ ਗੱਟੇ ਬੰਨ ਨੂੰ ਢਾਹ ਲੱਗੀ ਏ, ਦਰਅਸਲ ਬੰਨ ਨੂੰ ਢਾਹ ਨਹੀਂ ਲੱਗੀ, ਉਹ ਢਾਹ ਲੱਗੀ ਏ ਪਿੱਛੇ ਜਿਹੜੀ ਨੋਚ ਬਣੀ ਹੈ। ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਜਿੱਥੋਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਕਿ ਇਸ ਜਗ੍ਹਾ ਤੇ ਪਿੰਡ ਦੀਨੇਕੇ ਤੋਂ ਥੋੜਾ ਜਿਹਾ ਦੀਨੇਕੇ ਪਿੱਛੇ, ਦੀਨੇਕੇ ਤੋਂ ਥੋੜਾ ਜਿਹਾ ਹਰੀਕੇ ਹੈਡਵਰਕਸ ਤੇ ਬਾਈਪਾਸ ਤੋਂ ਅੱਗੇ ਕਰੀਬ ਕੋਈ ਤਿੰਨ ਕਿਲੋਮੀਟਰ, ਢਾਈ ਤਿੰਨ ਕਿਲੋਮੀਟਰ ਜਿਹੜਾ ਹੈ ਸਾਹਮਣੇ ਇੱਕ ਲੰਬੀ ਨੋਚ ਬਣੀ ਹੋਈ ਹੈ। ਉਸ ਨੋਚ ਦੇ ਜਿਹੜਾ ਸਿਰੇ ਤੇ ਪੱਥਰ ਲੱਗੇ ਹੋਏ ਆ ਜਾਂ ਮਿੱਟੀ ਵਗੈਰਾ ਹੈਗੀ ਹੈ, ਉਹਨੂੰ ਕਾਫੀ ਢਾਹ ਲੱਗੀ ਹੈ। ਕਾਰਨ ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦੀ ਹੈ। ਇਹ ਤੁਸੀਂ ਬੰਨ ਦੇਖ ਸਕਦੇ ਹੋ, ਪਿੱਛੇ ਬੰਨ ਦੀਆਂ ਤਸਵੀਰਾਂ ਨੇ। ਬੰਨ ਤੋਂ ਜਿਹੜਾ ਅੱਗੇ ਕਰੀਬ ਤਿੰਨ ਕਿੱਲੇ, ਤਿੰਨ ਸਾਢੇ ਤਿੰਨ ਕਿੱਲੇ, ਚਾਰ ਕਿੱਲੇ ਜਿਹੜਾ ਇਹ ਨੋਚ ਬਣੀ ਹੋਈ ਹੈ, ਉਹ ਨੋਚ ਤੇ ਜ਼ਰੂਰ ਖਤਰਾ ਬਣਿਆ ਹੋਇਆ। ਤੁਸੀਂ ਅਸੀਂ ਤੁਹਾਡੇ ਨਾਲ ਤਸਵੀਰਾਂ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਦੋ ਸਤੰਬਰ ਸ਼ਾਮ ਦੇ ਕਰੀਬ, ਤੁਹਾਨੂੰ ਟਾਈਮ ਹੀ ਦੱਸ ਦਿੰਦੇ, ਛੇ ਵੱਜ ਕੇ ਦਸ ਮਿੰਟ ਹੋ ਗਏ ਆ। ਸੋ ਇਹ ਵੀਡੀਓ ਬਣਾ ਰਹੇ ਹੈਗੇ ਆ, ਸਾਰੀ ਗੱਲਬਾਤ ਅੱਗੇ ਚੱਲ ਕੇ ਥੋੜੀ ਜਿਹੀ ਕਰ ਵੀ ਲੈਣੇ। ਹਾਂਜੀ, ਲਗਾਤਾਰ ਜੁੜੇ ਰਹੋ, ਤੁਹਾਨੂੰ ਜੋ ਮੌਕੇ ਦੇ ਹਾਲਾਤ ਨੇ ਉਹ ਜ਼ਰੂਰ ਵਿਖਾਵਾਂਗੇ ਕਿ ਕੀ ਗੱਲਬਾਤ ਹੈਗੀ ਹੈ। ਹਾਲਾਂਕਿ ਅਸੀਂ ਇਸ ਤੇ ਇੱਕ ਲਾਈਵ ਵੀਡੀਓ ਵੀ ਕਰ ਚੁੱਕੇ ਹਾਂ, ਲੇਕਿਨ ਤੁਹਾਨੂੰ ਰਿਕਾਰਡ ਕਰਕੇ ਵੀ ਜੋ ਹਾਲਾਤ ਨੇ ਉਹ ਵੀ ਦਿਖਾ ਦਿੰਨੇ ਆ ਕਿ ਹਾਲਾਤ ਕਿਸ ਤਰ੍ਹਾਂ ਦੇ ਹੈਗੇ ਆ। ਸੋ ਕੋਈ ਗੱਲਬਾਤ ਹੈ ਕਿ ਨਹੀਂ ਹੈ। ਹਾਲਾਂਕਿ ਪਾਣੀ ਦੀ ਸਪੀਡ ਅਸੀਂ ਦੇਖੀ ਹੈ ਬਹੁਤ ਤੇਜ਼, ਸੋ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਸੋ ਉਸ ਚੀਜ਼ ਨੂੰ ਲੈ ਕੇ ਇਹ ਪੁਸ਼ਟੀ ਕਰਨ ਅਸੀਂ ਪਹੁੰਚੇ ਹਾਂ ਕਿ ਇੱਥੇ ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਸਾਰੀ ਗੱਲਬਾਤ ਸਾਂਝੀ ਕਰਾਂਗੇ। ਹਾਲਾਂਕਿ ਲੋਕ ਵੀ ਜਿਹੜੇ ਸਥਾਨਕ ਲੋਕ ਨੇ ਉਹ ਵੀ ਵੱਡੇ ਪੱਧਰ ਤੇ ਪਹੁੰਚੇ ਹੋਏ ਹਨ, ਤਾਂ ਇਸ ਚੀਜ਼ ਨੂੰ ਲੈ ਕੇ ਕਿ ਕੋਈ ਵਾਕਿਆ ਹੀ ਖਤਰਾ ਹੈ ਕਿ ਨਹੀਂ ਹੈ ਜਾਂ ਕੀ ਗੱਲਬਾਤ ਹੈ ਸਾਰੀ, ਔਰ ਲੋਕ ਵੱਡੇ ਪੱਧਰ ਤੇ ਇੱਥੇ ਪਹੁੰਚ ਰਹੇ ਆ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਲਗਾਤਾਰ ਇਸ ਵੀਡੀਓ ਨੂੰ, ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ। ਸਾਹਮਣੇ ਤੁਸੀਂ ਪਾਣੀ ਦੀ ਸਪੀਡ ਜ਼ਰੂਰ ਦੇਖ ਸਕਦੇ ਹੋ। ਸੋ ਪਾਣੀ ਦੀ ਸਪੀਡ ਤੁਸੀਂ ਜ਼ਰੂਰ ਦੇਖ ਸਕਦੇ ਹੋ ਇੱਧਰ। ਤਾਂ ਲਗਾਤਾਰ ਜਿਹੜਾ ਨੋਚ ਨੂੰ ਖਤਰਾ ਬਣਿਆ ਹੋਇਆ, ਜਿਹੜੀ ਨੋਚ ਬਣੀ ਹੋਈ ਹੈ ਗੱਟੇ ਬਾਦਸ਼ਾਹ ਤੋਂ ਅੱਗੇ ਤੁਸੀਂ ਬੰਨ ਦੇ ਉੱਤੇ, ਤੁਸੀਂ ਬੰਨ ਤੋਂ ਅੰਦਰ ਕਰੀਬ ਛੇ ਸੱਤ ਸੌ ਮੀਟਰ ਅੱਗੇ ਕਰੀਬ ਤਿੰਨ ਚਾਰ ਕਿੱਲਿਆਂ ਦਾ ਕਿੱਲਿਆਂ ਦਾ ਜਿਹੜਾ ਨੱਕਾ ਹੈ, ਇੱਕ ਨੋਚ ਬਣੀ ਹੋਈ ਹੈ ਪੱਕੀ। ਉਸ ਚੀਜ਼ ਨੂੰ ਲੈ ਕੇ ਜਿਹੜਾ ਉਹ ਨੋਚ ਤੇ ਜਿਹੜਾ ਕਾਫੀ ਢਾਹ ਲੱਗੀ ਹੈ। ਤਾਂ ਲਗਾਤਾਰ ਜਿਹੜਾ ਤਾਂ ਜਿਹੜਾ ਕੀ ਗੱਲਬਾਤ ਹੈਗੀ ਹੈ ਸਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੁਸੀਂ ਇੱਥੋਂ ਪਾਣੀ ਦਾ ਅੰਦਾਜ਼ਾ ਜ਼ਰੂਰ ਲਾ ਸਕਦੇ ਹੋ ਕਿ ਪਾਣੀ ਦਾ ਪਾਣੀ ਦੇ ਹਾਲਾਤ ਕੀ ਨੇ, ਉਹ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਤੁਹਾਡੇ ਨਾਲ ਹਾਲਾਤ ਅਸੀਂ ਵਿਖਾ ਦਿੰਦੇ ਹਾਂ ਸਾਰੇ ਜਿਹੜੇ ਜੋ ਵੀ ਹੈਗੇ ਹਾਲਾਤ ਤਾਂ ਅਸੀਂ ਸਾਂਝੇ ਜ਼ਰੂਰ ਕਰ ਦਿੰਦੇ ਹਾਂ। ਤੁਸੀਂ ਇੱਕ ਵਾਰੀ ਪਾਣੀ ਦੀ ਸਪੀਡ ਵੀ ਜ਼ਰੂਰ ਦੇਖ ਸਕਦੇ ਹੋ। ਹੋਰ ਬਾਬਾ ਜੀ ਠੀਕ ਠਾਕ ਜੀ? ਸਾਰੀ ਗੱਲਬਾਤ ਜਿਹੜੀ ਹੈਗੀ ਤਾਂ ਤੁਸੀਂ ਪਾਣੀ ਦੇ ਹਾਲਾਤ ਦੇਖ ਸਕਦੇ ਹੋ, ਜਿਹੜੀ ਸ਼ੂਕ ਵੀ ਪਾਣੀ ਦੀ ਤੁਸੀਂ ਮਹਿਸੂਸ ਕਰਦੇ ਹੋ, ਤਸਵੀਰਾਂ ਦੇ ਵਿੱਚ ਕਰ ਸਕਦੇ ਹੋ ਕਿ ਜਿੰਨੀ ਨੋਕ ਹੈਗੀ ਹੈ। ਸੋ ਸਾਰੀ ਜੋ ਵੀ ਗੱਲਬਾਤ ਹੈਗੀ ਹੈ, ਕੋਈ ਵੱਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗੱਲਬਾਤ ਹੋ ਸਕਦੀ ਹੈ, ਉਹ ਵੀ ਤੁਸੀਂ। ਬਾਬਾ ਜੀ, ਕੀ ਹਾਲਾਤ ਨੇ ਇੱਥੇ ਜੀ?
ਬਹੁਤ ਮਾੜੇ ਹਾਲਾਤ ਜੀ।
ਬਹੁਤ ਮਾੜੇ ਆ ਜੀ। ਠੀਕ ਹੈ ਜੀ।
ਪਾਣੀ ਬਹੁਤ ਤੇਜ਼ ਚੱਲਦਾ ਪਿਆ ਜੀ, ਬਹੁਤ ਜ਼ਿਆਦਾ ਤੇਜ਼ ਪਾਣੀ।
ਸਪੀਡ ਬਹੁਤ ਜ਼ਿਆਦਾ ਜੀ ਪਾਣੀ ਦੀ।
ਰੱਬ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਆ ਸਾਡੇ ਆਉਣ ਤੋਂ ਸਪੀਡ ਵੱਧ ਗਈ ਹੈ। ਹੁਣੇ ਆਏ ਆ, ਸਪੀਡ ਇੰਨੀ ਵੱਧ ਗਈ ਵੀ ਹਿਸਾਬ ਹੀ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਨਿਗਾਹ ਤੇ ਪਾਣੀ ਨਹੀਂ ਚੜਦਾ ਪਿਆ ਜੀ ਮੇਰੇ ਖਿਆਲ ਨਾਲ।
ਦੋ ਸੌ ਪਾਣੀ ਵੱਧ ਗਿਆ, ਪਾਣੀ ਵੱਧ ਗਿਆ। ਨਿਗਾਹ ਤੇ ਪਾਣੀ ਚੜ੍ਹਦਾ ਦੋ ਦੱਸ ਨਹੀਂ ਸਕਦੇ।
ਹਾਂਜੀ ਹਾਂਜੀ ਸੋ ਤੁਸੀਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਥੋਂ। ਇੱਥੇ ਜਿਹੜੀ ਸਾਹਮਣੇ ਢਾਲ ਲੱਗੀ ਹੋਈ ਹੈ, ਜਿਹੜੇ ਇਸ ਨੋਚ ਬਣੀ ਹੋਈ ਹੈ, ਨੋਚ ਦੇ ਤੁਸੀਂ ਸਾਹਮਣੇ ਇਹ ਤਸਵੀਰਾਂ ਤੁਸੀਂ ਇਸ ਅਸੀਂ, ਅ, ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਦੀ ਸਪੀਡ ਕੀ ਹੋਊਗੀ ਜਾਂ ਪਾਣੀ ਦੀ ਰਫ਼ਤਾਰ ਕੀ ਹੋਊਗੀ, ਪਾਣੀ ਕਿੰਨਾ ਜਿਹੜਾ ਅ, ਕਿੰਨਾ ਖਤਰਨਾਕ ਹੋ ਸਕਦਾ ਆਉਣ ਵਾਲੇ ਦਿਨਾਂ 'ਚ। ਤੁਸੀਂ ਲਗਾਤਾਰ ਜੁੜੇ ਰਹੋ, ਅਸੀਂ ਤੁਹਾਡੇ ਨਾਲ ਪਲ ਪਲ ਦੀ ਖਬਰ ਜ਼ਰੂਰ ਸਾਂਝੀ ਕਰਾਂਗੇ। ਕੀ ਹਾਲਾਤ ਨੇ, ਕੀ ਗੱਲਬਾਤ ਹੈ। ਹੋਰ ਸਰਪੰਚ ਸਾਹਿਬ ਜੀ, ਠੀਕ ਠਾਕ ਜੀ? ਸਾਰੇ ਜੋ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਜਿਹੜੀਆਂ ਗੱਟੇ ਦੇ ਕੋਲੇ ਗੱਟਾ ਬਾਦਸ਼ਾਹ, ਉੱਥੇ ਜਿਹੜਾ ਕੋਈ ਗੱਲਬਾਤ ਹੋਈ ਸੀ ਹੋਰ ਵੀ ਜੀ, ਤਾਂ ਉੱਥੇ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੋ ਲਗਾਤਾਰ ਜੁੜੇ ਰਹੋ ਤੁਸੀਂ, ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਦੇ ਤਾਂ ਕਿ ਜਿਹੜਾ ਤੁਹਾਡੇ ਨਾਲ ਜਿਹੜੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੱਸ ਪਾਈਏ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਇੱਥੇ ਲੋਕ ਵੀ ਪਹੁੰਚ ਰਹੇ ਆ। ਜਿਹੜੀ ਇਹ ਇਲਾਕੇ ਦੇ ਵਿੱਚ ਸੰਵੇਦਨਸ਼ੀਲ ਜਿਹੜੀ ਇਨਫੋਰਮੇਸ਼ਨ ਗਈ ਸੀ ਕਿ ਕੁਝ ਤੇ ਢਾਹ ਵਗੈਰਾ ਲੱਗੀ ਹੈਗੀ, ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਪੱਕਾ ਬੰਨ ਹੈ ਔਰ ਇਸ ਪੱਕੇ ਬੰਨ ਤੋਂ ਅੱਗੇ ਇਸ ਸਾਈਡ ਤੇ ਦੀਨੇ ਕੇ ਹੈ ਔਰ ਦੀਨੇ ਕੇ ਤੋਂ ਅੱਗੇ ਜਿਹੜਾ ਇਹ ਅੰਦਰਲੇ ਬੰਨੇ ਨੋਚ ਬਣੀ ਹੋਈ ਛੇ ਸੱਤ ਸੌ ਮੀਟਰ, ਉਸ ਨੋਚ ਦੇ ਉੱਤੇ ਜਿਹੜਾ ਪਾਣੀ ਦੀ ਰਫ਼ਤਾਰ ਦੇ ਨਾਲ, ਪਾਣੀ ਦੀ ਸੱਟ ਨਾਲ ਜਿਹੜੇ ਅੱਗੇ ਕਾਫੀ ਜਿਹੜੀ ਇਸ ਨੋਚ ਨੂੰ ਜਿਹੜੀ ਢਾਹ ਲੱਗਦੀ ਨਜ਼ਰ ਆ ਰਹੀ। ਸੋ ਇਸ ਚੀਜ਼ ਨੂੰ ਲੈ ਕੇ ਵੱਡੇ ਪੱਧਰ ਤੇ ਲੋਕ ਇੱਥੇ ਪਹੁੰਚ ਰਹੇ ਹੈਗੇ। ਸੋ ਚੈਨਲ ਨੂੰ Sadi Dharti Sade Lok ਨੂੰ ਜਰੂਰ ਫੋਲੋ ਕਰ ਲੈਣਾ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।